ਹਾਂ।
ਵੇ ਆ ਪਿਆ ਡਿੱਗਿਆ, ਸਾਰਾ ਪਿੰਡ ਭਾਲ ਲਿਆ, ਆ ਪਿਆ ਕੁੜੇ। ਤੂੰ ਕਹਿੰਦੀ ਆ ਮੇਰਾ ਬਾਪੂ ਮੇਰਾ ਬਾਪੂ, ਸਾਨੂੰ ਤਾਂ ਤੂੰ ਘਰੋਂ ਨੀ ਨਿਕਲਣ ਦਿੰਦੀ ਤੇ ਇਹ ਘਰੇ ਵੜਦਾ ਨੀ ਚੌਰਾ।
ਉਹ ਘਰੇ ਮੈਂ ਆਉਂਦਾ ਸੀ।
ਚੱਲ ਮਾਂ ਕੋਈ ਨਾ, ਉਹ ਕਿਉਂ ਜਲੂਸ ਕੱਢਦੀ ਆ? ਪਿੰਡ ਅਹ, ਖੇਤ ਚ ਲੋਕ ਦੇਖਦੇ ਆ। ਚੱਕ ਚੱਕ ਲੈ ਬਾਈ ਹੁਣ ਤੂੰ
ਨਾ ਸਾਡਾ ਕੋਈ ਜਲੂਸ ਨਹੀਂ ਨਿਕਲਦਾ ਨੀ, ਇਹਨੂੰ
ਚੱਲ ਬਾਪੂ।
ਓਏ ਹੋਏ, ਓ ਰੱਬਾ,
ਭਾਲਦੇ ਭਾਲਦੇ ਗਲੀਆਂ 'ਚ ਤੁਰੇ ਫਿਰਦੇ ਆ ਸਾਰਾ ਦਿਨ।
ਆ ਫੜ ਮਾਂ ਤੂੰ, ਕੋਈ ਨਾ।
ਉਹ ਮੈਂ ਆਉਂਦਾ ਸੀ ਘਰ ਨੂੰ,
ਵੇ ਮੇਰਾ ਜੀ ਕਰਦਾ ਆਹੀ ਖੁੰਡਾ ਮਾਰ ਕੇ ਤੇਰਾ ਸਿਰ ਪਾੜ
ਮਾਂ,
ਤਾਂ ਹੀ ਤਾਂ ਮੈਂ ਫਿਰ ਦਾਰੂ ਪੀਨਾ, ਐਸੇ ਕਰਕੇ ਪੀਨਾ ਵੀ ਜਦੋਂ ਇਹ ਕਲੇਸ਼ ਕਰਦੀ ਆ ਨਾ ਮੇਰੇ ਨਾਲ, ਤਾਂ ਹੀ ਦਾਰੂ ਪੀਨਾ ਮੈਂ।
ਦਿਆਂ ਜਿਹੜਾ।
ਮਾਂ, ਇਹਨੇ ਤਾਂ ਲੋਕ ਕੱਢ ਕੱਢ ਕੇ ਦਈ ਜਾਂਦਾ, ਇਹਨੂੰ ਨਜ਼ਾਰੇ ਲਈ ਜਾਂਦਾ।
ਓਏ, ਮੇਰੇ ਨਾਲ ਵੱਧ ਘੱਟ ਗੱਲ ਕਰਨ ਦੀ ਲੋੜ ਨਹੀਂ, ਬੇਸ਼ੱਕ ਮੈਨੂੰ ਲੈਣ ਨਾ ਆਇਆ ਕਰੋ, ਮੈਂ ਇੱਥੇ ਹੀ ਪੈ ਜੂ।
ਇਹ ਨਾ ਮੈਂ ਤੈਨੂੰ ਦੱਸਦੀ ਆ, ਆ ਲੋਕਾਂ ਦੇ ਦੋ ਮਾੜੇ ਜਿਹੇ ਕੰਮ ਕਰ ਦਿੰਦਾ, ਉਹ ਲੰਡੂ ਜੇ ਪਵਾ ਪਿਆ ਦਿੰਦੇ ਇਹਨੂੰ ਪੈਗ, ਤੇ ਇਹ ਮੂਤ ਪੀਣ ਦਾ ਮਾਰਾ ਸਾਰਾ ਦਿਨ ਉਹਨਾਂ ਦਾ ਗੋਲਪੁਣਾ ਕਰਦਾ।
ਨੀ ਤੂੰ ਜ਼ਬਾਨ ਨੂੰ ਸੰਭਾਲ ਲੈ, ਮੂਤ ਕਹੀ ਆ, ਸ਼ਰਾਬ ਆ ਉਹ, ਸ਼ਰਾਬ ਦਾਰੂ ਹੈ।
ਮਾਂ ਤੂੰ ਜ਼ਬਾਨ ਕਹਿਣਾ, ਮੈਂ ਤੇਰਾ ਸਿਰ ਨਾ ਪਾੜ ਦਿਆਂ।
ਹਾਂ, ਸ਼ਹਿਰ ਨਾ ਪਾਰ ਦਾ ਤੂੰ ਛੱਡੋ ਮੈਨੂੰ ਮਾੜਾ ਜਿਹਾ, ਮੈਂ ਇਹਨੂੰ ਹੁਣੀ ਦੱਸ ਦਿਆਂ ਪਤਾ।
ਆ ਜਾ ਆ ਜਾ
ਰਹਿਣ।
ਹਾਂ,
ਬਾਹਰੇ ਆ, ਛੱਡੋ ਸਹੀ ਇਹਨੂੰ, ਕਰਾ ਲੋਟ।
ਮਾਂ ਕਿਉਂ ਲੜਦੇ ਹੋ?
ਨਹੀਂ ਪਾਸੇ ਉਹ ਕੁੜੀਏ, ਮੈਂ ਇਹਨੂੰ ਦੱਸ ਹੀ ਦਿੰਦਾ ਇਹਨੂੰ।
ਆ ਜਵਾਕਾਂ ਦੇ ਮੂੰਹ ਨੂੰ ਚੁੱਪ ਆ ਮੈਂ, ਨਹੀਂ ਤੈਨੂੰ ਮੈਂ ਦੱਸ ਦਿੰਦੀ।
ਇਹ ਮੈਂ ਵੀ ਜਵਾਕਾਂ ਕਰਕੇ ਚੁੱਪਾ, ਤੂੰ ਖੁੰਡਾ ਦਾ ਮੈਥੋਂ ਕੀ ਫੜ ਲੈਂਦੀ, ਮੈਂ ਤੈਨੂੰ ਦੂਰ ਹੀ ਕਰ ਦਿੰਦਾ ਕੁੱਟ ਕੁੱਟ ਕੇ।
ਸੱਚੀ ਸੌ ਲੱਗੇ ਬਾਪੂ, ਤੁਹਾਡੇ ਕਲੇਸ਼ ਨੇ ਨਾ ਸਾਨੂੰ ਲੈ ਬਹਿਣਾ ਕਿਸੇ ਦਿਨ।
ਹਾਂ
ਮੈਂ ਤਾਂ ਕੁਝ ਖਾ ਕੇ ਹੀ ਮਰ ਜਾਣਾ।
ਵੇ
ਮੇਰੇ ਤਾਂ ਸਹੇਲੀਆਂ 'ਚ ਵੀ ਬੇਇੱਜ਼ਤੀ ਹੁੰਦੀ ਆ, ਮੈਂ ਤਾਂ ਕਾਲਜ ਜਾਣ ਜੋਗੀ ਵੀ ਨਹੀਂ। ਕਹਿੰਦੀਆਂ ਨੇ ਤੇਰਾ ਪਿਓ ਤਾਂ ਦਾਰੂ ਪੀਂਦਾ ਨਹੀਂ, ਉੱਥੇ ਡਿੱਗਿਆ ਪਿਆ ਸੀ, ਨਹੀਂ ਉੱਥੇ ਡਿੱਗਿਆ ਪਿਆ ਸੀ।
ਹਾਂ,
ਬਾਪੂ ਤੂੰ ਹੀ ਸੋਚ ਲੈ।
ਤੇਰੇ ਕਰਕੇ ਬੇਇੱਜ਼ਤੀ ਹੁੰਦੀ ਹੈ, ਤੇਰੇ ਕਰਕੇ। ਕਦੇ ਕਿਸੇ ਨੇ ਕਿਹਾ ਵੀ ਤੇਰੀ ਮਾਂ ਕਰਕੇ ਬੇਇੱਜ਼ਤੀ ਹੁੰਦੀ ਹੈ?
ਹਾਂ
ਵੇ ਤੂੰ ਜਵਾਕਾਂ ਨੂੰ ਬਾਹਰ ਨਿਕਲਣ ਜੋਗਰਾ ਛੱਡ ਦੇ, ਤੇਰੇ ਪੁੱਤ ਨੂੰ ਰਿਸ਼ਤਾ ਨਹੀਂ ਹੋਣਾ।
ਨਾ ਜਦੋਂ ਹਾਂ ਕਿ ਮੈਂ ਨਹੀਂ ਹੋਣਾ, ਜਦੋਂ ਮੈਂ ਐਡਾ ਵੱਡਾ ਮਿਸਤਰੀ ਆ, ਮੈਂ ਪੀਟਰ ਮੈਸ ਮਾਰਦਾ, ਟਰੈਕਟਰ ਮੈਸ ਮਾਰਦਾ, ਸਭ ਕੁਝ ਇਹਦਾ ਮਿਸਤਰੀ ਆ, ਮੈਂ ਪੀਰਾਂ ਨਾਲ ਫੇਰ ਕੀ ਗੋਲੀ ਵੱਜਦੀ ਐ।
ਬੇ ਤੂੰ ਆਪਦਾ ਇੰਜਣ ਤਾਂ ਸਮਾਰ ਲੈ, ਤੇਥੋਂ ਆਪਦੀ ਅਕਲ ਸ਼ਕਲ ਤਾਂ ਸਮਰਦੀ ਨਹੀਂ।
ਇਹ ਇਹ ਤਾਂ ਇਹਦੇ ਨਾਲ ਹੀ ਚੱਲੂਗੀ, ਇਹ ਇਹਦਾ ਇੱਕ ਤੇਲ ਹੈ, ਇਸ ਇੰਜਨ ਦਾ ਤੇਲ ਹੈ ਜਿਹੜੀ
ਜਿੱਦੇ ਮੈਂ ਤੇਰਾ ਤੇਲ ਕੱਢਤਾ ਨਾ ਤਾਂ ਤੂੰ ਦੁਨੀਆ ਤੋਂ ਉੱਠ ਜਾਏਗਾ।
ਬਾਗਬਾਨੀ।
ਮਾਂ ਕਿਉਂ ਬੋਲੀ ਜਾਂਦੀ ਆ?
ਇਹ ਨਹੀਂ ਹਟਦੀ, ਇਹਦਾ ਕੁੱਟ ਖਾ ਕੇ ਜਾਊ ਅੱਜ, ਮੈਂ ਤੋਂ ਕੁੱਟ ਖਾ ਕੇ ਜਾਊ।
ਮੈਂ ਕਹਿੰਦੀ ਆ ਤੂੰ ਬੰਦਾ ਬਣ ਜਾ, ਬੰਦਾ ਬਣ ਜਾ, ਮੈਨੂੰ ਇੱਥੇ ਹੀ ਨਾ ਤੇਰਾ ਕੰਮ ਨਿਬੇੜਨਾ ਪੈ ਜਾਏ।
ਮਾਂ ਕੀ ਆ?
ਉਹ ਪਹਿਲਾਂ ਤੂੰ ਤਾਂ ਕੁੱਟਣ ਜੋਗਾ ਹੋ ਜਾ, ਡਿੱਗੀ ਦਾ ਤੂੰ ਪਹਿਲਾਂ ਜਾਣਾ।
ਮੈਂ ਤੂੰ ਮੈਨੂੰ ਛੱਡ ਤਾਂ ਸਹੀ, ਛੱਡ ਤਾਂ ਸਹੀ, ਮੈਨੂੰ ਹੁਣੀ ਮਾਇਆ ਮਾਰੇ ਲੈ।
ਬਾਈ ਚੱਲ ਇਹਨੂੰ ਲੈ ਕੇ ਚੱਲ।
ਹਾਂ ਹਾਂ, ਇਹ
ਤੁਸੀਂ ਛੱਡ ਹੀ ਦਿਓ, ਦੇਖ ਹੀ ਲਵਾਂ ਮੈਂ ਇਹਦੇ ਨਾਲ ਦੋ ਹੱਥ ਕੀ ਕਰਦਾ ਇਹ।
ਆ ਲੈ ਮਾਂ
ਮੈਂ ਵੀ ਇਹੀ ਕਹਿੰਦਾ।
ਵੇ ਆ ਜਾ ਵੇ
ਹਾਂ
ਫੜ ਜਾ।
ਤੂੰ, ਆ ਜਾ
ਹਾਂ
ਹਾਂ
ਨੀ
ਲੈ ਇਹਨੂੰ
ਹਾਂ,
ਆ ਜਾ ਬਾਹਰੇ ਆ
ਲੈ, ਲੈ ਛੱਡ,
ਦੇਖ ਹੀ ਲੈ।
ਜਾ, ਆ ਜਾ।
ਪਹਿਲਾਂ ਤੁਸੀਂ ਲੜੀ ਪੋ, ਲੜੋ।
ਆਹੋ ਫੜਾ ਨੀ ਉਰੇ ਖੁੰਡਾ, ਉਰੇ ਫੜਾ ਖੁੰਡਾ ਕਰੀ ਮੈਂ ਮੈਂ ਦੇਖਾਂ
ਹਾਂ ਹਾਂ, ਉਹ ਛਡਾ ਦੇ, ਛਡਾ ਦੇ ਕੁੜੀਏ, ਛਡਾ
ਦੇਖ
ਉਹ ਛੱਡ ਉਹਨੇ
ਦੇ, ਛਡਾ ਦੇ, ਛਡਾ ਦੇ।
ਕਿੰਨੀ ਐਡੀ ਜਾਨ ਆਈ ਆ ਕੰਜਰ ਚ, ਕਿੰਨੀ ਜਾਨ ਆਉਂਦੀ
ਮੇਰੇ ਤੋਂ ਛੜਾਈ
ਓ
ਆ।
ਜਾਂਦੇ
ਕੰਮ
ਆ ਆ
ਬਾਪੂ। ਹਾਏ ਮਾਂ, ਮਾਂ ਮਾਂ
ਮੈਂ ਮਾਸਟਰ ਛੋਟੇ ਉਹ ਤੈਂ ਮਰਵਾਤਾ ਉਹ ਮੈਨੂੰ, ਉਹ ਕੰਜਰਾ ਤੈਂ ਮਰਵਾਤਾ।
ਬਸ ਉਹ ਬਸ ਮਾਂ, ਬਸ ਬਸ, ਐ ਨਾ ਕਰ।
ਮਾਂ ਦੇਖ ਲਓ ਤੁਸੀਂ ਕਿਉਂ ਜਲੂਸ ਕੱਢਿਆ ਖੇਤਾਂ 'ਚ। ਚਲੋ ਘਰੇ ਚਲੋ।
ਸਾਰੇ ਲੋਕ ਦੇਖਦੇ ਨੇ ਖੇਤ 'ਚ ਖੜ ਕੇ।
ਉਹ ਕੰਜਰਾ ਤੈਂ ਮੇਰੇ ਖੁੰਡੇ ਪਵਾਤੇ ਓਏ, ਨਹੀਂ ਮੇਰੇ ਹੱਥ ਕੀ ਲਾ ਜਾਂਦੀ ਉਹ।
ਆਹ,
ਹਾਂ
ਤੂੰ ਹੀ ਕਹਿ ਰਿਹਾ
ਪਵਾ ਤੇ ਤੇਰੇ ਖੁੰਡੇ।
ਬਾਲਾ ਚਾਂਬਲ ਦਾ ਸੀ।
ਛੱਡ ਦੇ, ਛੱਡ ਦੇ।
ਆ ਜਾ ਆ ਜਾ, ਆ ਗਈ ਹੁਣ ਲਾ ਲੈਂਦਾ ਹੱਥ।
ਫਿਰ ਬਾਪੂ ਤੂੰ ਆਪ ਹੀ ਸਿਆਣਾ ਬਣ ਜਾ।
ਤੂੰ ਹੀ ਕਹਿੰਦਾ ਸੀਗਾ।
ਹੁਣ ਤੂੰ ਯਾਰ ਲਿਆ ਲਿਆ ਦਾਰੂਆਂ ਪੀ ਜਾਂਦਾ, ਕੀ ਫਾਇਦਾ ਨਿਕਲਦਾ ਇਹਨਾਂ ਕੰਮਾਂ 'ਚ?
ਉਹ ਹੁਣ ਬਾਗ ਚਲੋ ਘਰ ਨੂੰ ਕਿ ਹੋਰ ਪਵਾਉਣੇ ਨੇ ਹੁਣ ਮੇਰੇ।
ਮੂਹਰੇ ਲੱਗ ਲੈ ਪੰਡਾ ਬਣ ਕੇ।
ਆ ਹੁਣ ਸਿੱਧਾ ਹੋਇਆ।
ਮੇਰੇ ਵੀ ਪਵਾਤੀਆਂ।
ਨਹੀਂ ਖੁੰਡਾ ਮਗਰ ਹੀ ਆਉਂਦਾ ਤੈਨੂੰ, ਮੈਂ ਸੁਧਾਰੂ। ਤੇਰੇ ਵਰਗੇ ਊਂ ਨਹੀਂ ਸੁਧਰਦੇ, ਆਹ ਸੁਧਾਰੂ ਆਹ।